ਓ ਬੇਬੇ, ਆਪਣੇ ਘਰ 'ਚ ਖੁਸ਼ਖਬਰੀ ਆ ਗਈ। ਆਹ ਦੇਖ, ਮੇਰੀ ਪੁਲਿਸ ਦੀ ਨੌਕਰੀ ਲੱਗ ਗਈ। ਹੁਣ ਮੈਂ ਤੈਨੂੰ ਹਰੇਕ ਤਿਉਹਾਰ ਤੇ ਨਵਾਂ ਗਿਫਟ ਦਿਆ ਕਰੂੰਗਾ। ਤੂੰ ਦੱਸ, ਤੈਨੂੰ ਕਿਹੜਾ ਤਿਉਹਾਰ ਪਸੰਦ ਹੈ?
ਮੈਨੂੰ ਤਾਂ ਪੁੱਤਰ ਦੀਵਾਲੀ ਦਾ ਤਿਉਹਾਰ ਪਸੰਦ ਏ।
ਹਾਂ, ਬੁੜੀ ਨੂੰ ਤਾਂ ਤਿਉਹਾਰ ਵੀ ਅੱਗ ਲਾਉਣ ਵਾਲੇ ਪਸੰਦ ਆ।
ਨਹੀਂ, ਮੈਥੋਂ ਸੜਦੀ ਕਿਉਂ ਐ? ਸੜ ਸੜ ਕਾਲੀ ਹੋ ਜਾਏਂਗੀ।
ਉਹ ਬੇਬੇ, ਮੈਂ ਨਹੀਂ ਕਾਲੀ ਹੁੰਦੀ, ਕਿਉਂਕਿ ਮੈਂ ਫੇਸਿਸ ਕੈਨੇਡਾ ਦੇ ਪ੍ਰੋਡਕਟ ਯੂਜ਼ ਕਰਦੀ ਆ। ਹਾਂਜੀ ਦੋਸਤੋ, ਹੁਣ ਆਪਾਂ ਕਰਾਂਗੇ ਫੇਸਿਸ ਕੈਨੇਡਾ ਦਾ ਪ੍ਰੋਡਕਟ ਯੂਜ਼। ਐਨ ਹੈ ਜੀ ਮੇਰੀ ਬਿਊਟੀ ਦਾ ਰਾਜ਼। ਹਾਂਜੀ, ਸਭ ਤੋਂ ਪਹਿਲਾਂ ਆਪਾਂ ਕਰਾਂਗੇ ਫੇਸਿਸ ਕੈਨੇਡਾ ਦੀ ਰੋਜ਼ ਗੋਲਡ ਦੀ ਕਰੀਮ ਯੂਜ਼। ਹਾਂਜੀ, ਤੁਸੀਂ ਦੇਖ ਸਕਦੇ ਹੋ ਕੱਲੀ ਕਰੀਮ ਲਾਉਣ ਨਾਲ ਹੀ ਮੇਰੇ ਫੇਸ ਤੇ ਕਿੰਨਾ ਗਲੋ ਆ ਗਿਆ ਹੈ। ਹੁਣ ਆਪਾਂ ਕਰਾਂਗੇ ਹਾਈਡਰਾ ਮੈਟ ਦਾ 3 in 1 the foundation use, ਜੋ ਕਿ ਆਪਣੀ ਸਕਿਨ ਨੂੰ ਮੋਇਸਚਰਾਈਜ਼ਰ ਰੱਖਦਾ ਹੈ ਜੀ ਤੇ ਬਹੁਤ ਹੀ ਵਧੀਆ ਗਲੋ ਦਿੰਦਾ ਹੈ ਜੀ।